ਸਰਪੰਚ ਸਾਹਿਬ, ਅੱਜ ਨਸ਼ਾ ਮੁਕਤੀ ਕੇਂਦਰ ਦਾ ਜਾਗਰੂਕ ਕੀਤਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜਾਗਰੂਕਤਾ ਤਾਂ ਇਹੀ ਹੈ ਜੀ, ਪਿੰਡਾਂ ਦੇ ਵਿੱਚ ਜਿਵੇਂ ਅਸੀਰ ਪਿੰਡ ਦੇ ਵਿੱਚ ਅੱਜ ਨਸ਼ਾ ਮੁਕਤੀ ਦਾ ਜੋ ਸਰਕਾਰ ਜਾਂ ਪੰਚਾਇਤ ਦੁਆਰਾ ਪ੍ਰਬੰਧ ਕੀਤਾ ਗਿਆ ਵੀ ਪਿੰਡਾਂ ਦੇ ਵਿੱਚ ਨੌਜਵਾਨ ਜਿਹੜੇ ਨਸ਼ੇ ਦੀ ਦਲਦਲ 'ਚ ਜਾ ਰਹੇ ਆ, ਪੰਚਾਇਤਾਂ ਜਾਂ ਕਲੱਬ ਜਾਂ ਪਿੰਡਾਂ ਦੇ ਮੋਹਤਬਰ ਬੰਦੇ ਨਸ਼ੇ ਦੇ ਵਿਰੁੱਧ ਜਾਗਰੂਕ ਕਰਨ ਔਰ ਪਿੰਡਾਂ ਦੇ ਨੌਜਵਾਨਾਂ ਨੂੰ ਇਸ ਦਲਦਲ 'ਚੋਂ ਕੱਢ ਕੇ ਆਮ ਜ਼ਿੰਦਗੀ ਜੀਣ ਲਈ ਪ੍ਰੇਰਿਤ ਕਰਨ।
ਤੁਸੀਂ ਪੰਚਾਇਤ ਦੀ ਸਹੁੰ ਚੁੱਕਣ ਸਮੇਂ ਕਿਹਾ ਸੀ ਵੀ ਅਸੀਂ ਕਿਸੇ ਵੀ ਨਸ਼ੇ ਵਾਲੇ ਦੀ ਜ਼ਮਾਨਤ ਕਰਾਉਣ ਨਹੀਂ ਜਾਵਾਂਗੇ, ਕੀ ਉਸ ਤੇ ਤੁਸੀਂ ਕਾਇਮ ਹੋ?
ਅੱਜ ਤੀਕਰ ਸਾਡੇ ਪਿੰਡ ਦੀ ਪੰਚਾਇਤ ਉਸ ਤੇ ਕਾਇਮ ਹੈ, ਖਾਸ ਕਰ ਸਰਪੰਚ। ਅਜੇ ਤੀਕਰ 2 ਸਾਲ ਦੇ ਲਗਭਗ ਸਮਾਂ ਹੋ ਗਿਆ, ਇੱਕ ਵੀ ਸਰਪੰਚ ਕਿਸੇ ਨਸ਼ੇ ਵਾਲੇ ਦੀ ਜ਼ਮਾਨਤ ਖਾਤਰ ਕਿਸੇ ਦੇ ਮਗਰ ਸ਼ਨਾਖਤ ਖਾਤਰ ਨਹੀਂ ਗਿਆ।
ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਨਸ਼ੇ ਦੇ ਬਾਰੇ?
ਨਸ਼ੇ ਦੇ ਬਾਰੇ ਸੰਦੇਸ਼ ਤਾਂ ਇਹ ਹੈ, ਖਾਸ ਕਰ ਤਾਂ ਪੰਚਾਇਤਾਂ ਨੂੰ ਜਾਂ ਪਿੰਡਾਂ ਦੇ ਵਿੱਚ ਜੋ ਵੀ ਮੋਹਤਬਰ ਬੰਦੇ ਆ ਜਾਂ ਆਗੂ ਹੁੰਦੇ ਆ ਜਾਂ ਰਾਜਨੀਤਿਕ ਜਿਹੜੇ ਬੰਦੇ ਆ, ਵੀ ਉਹ ਉਹਨਾਂ ਦਾ ਵੱਡਾ ਅਸਰ ਹੁੰਦਾ ਪਿੰਡਾਂ ਦੇ ਵਿੱਚ, ਵੀ ਉਹ ਜਿਵੇਂ ਕੋਈ ਮਗਰ ਨਸ਼ੇ ਵਾਲਾ ਫੜਿਆ ਜਾਂਦਾ, ਉਹਦੀ ਮਗਰ ਵਗ ਜਾਂਦੇ, ਛੁਡਾ ਲਿਆਉਂਦੇ ਆ, ਉਹਦੇ ਨਾਲ ਨਸ਼ਾ ਵੱਧਦਾ ਹੈ। ਜੇ ਉਹ ਇਹ ਕੰਮ ਨਾ ਕਰਨ, ਉਹਨਾਂ ਦਾ ਵਿਰੋਧ ਕਰਨ, ਉਹਨਾਂ ਦੇ ਮਗਰ ਨਾ ਜਾਣ, ਤਾਂ ਨਸ਼ਾ ਤੇ ਬਹੁਤ ਜ਼ਿਆਦਾ ਠੱਲ੍ਹ ਪੈ ਸਕਦੀ, ਕਿਉਂਕਿ ਇਹਦਾ ਮੈਸੇਜ ਜਾਂਦਾ ਇੱਕ ਵੀ ਯਾਰ ਆਪਣੇ ਕਿਸੇ ਨੇ ਮਗਰ ਨਹੀਂ ਆਉਣਾ ਛੁਡਾਉਣ ਖਾਤਰ। ਮੈਂ ਸਾਰੀਆਂ ਪੰਚਾਇਤਾਂ ਨੂੰ ਔਰ ਮੋਹਤਬਰ ਬੰਦਿਆਂ ਨੂੰ ਔਰ ਰਾਜਨੀਤਿਕ ਕੋਈ ਵੀ ਰਾਜਨੀਤਿਕ ਪਾਰਟੀ 'ਚ ਵੀ ਉਹਨਾਂ ਨੂੰ ਇਹ ਵੋਟ ਦੀ ਖਾਤਰ ਇਹ ਕੰਮ ਦੇ ਉਹਨਾਂ ਦੇ ਮਗਰ ਨਹੀਂ ਜਾਣਾ ਚਾਹੀਦਾ।
ਸਰਪੰਚ ਸਾਹਿਬ, ਜੋ ਨਸ਼ੇ ਦੇ ਵਿੱਚ ਲਿਪਤ ਨੇ ਤੇ ਜਿਹਦੇ ਕਰਕੇ ਕੋਈ ਚੋਰੀ ਦੀ ਘਟਨਾ ਹੋ ਜਾਂਦੀ ਹੈ, ਜਿਹਦੀ ਪਛਾਣ ਹੋਣ ਤੋਂ ਬਾਅਦ ਪੰਚਾਇਤ ਤਰਫੋਂ ਕੀ ਹਦਾਇਤ ਦਿੱਤੀ ਜਾਂਦੀ, ਕੀ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਅਗੇਂਸਟ?
ਜਿਹੜਾ ਜ਼ਿਆਦਾਤਰ ਜਿਵੇਂ ਤੁਸੀਂ ਸਵਾਲ ਕੀਤਾ ਵੀ ਚੋਰੀਆਂ, ਜ਼ਿਆਦਾਤਰ ਇਹ ਨਸ਼ੇ ਵਾਲੇ ਆ ਜਿਹੜੇ ਆਪਦੇ ਕੋਲੋਂ ਪੈਸਾ ਨਹੀਂ ਹੁੰਦਾ ਕੋਲੇ, ਨਸ਼ੇ ਦੀ ਪੂਰਤੀ ਕਰਨ ਖਾਤਰ ਉਹ ਚੋਰੀਆਂ ਕਰਦੇ ਆ। ਚੋਰੀ ਦਾ ਕਾਰਨ ਵੱਡਾ ਨਸ਼ਾ ਹੈ। ਤੇ ਜਿਵੇਂ ਕਿ ਚੋਰੀ ਦੇ ਵਿੱਚ ਮੈਂ ਪਿੱਛੇ ਜੇ ਸਾਡੇ ਕਈਆਂ ਨੇ ਚੋਰੀਆਂ ਕੀਤੀਆਂ ਤੇ ਚੋਰੀਆਂ ਫੜਾਈਆਂ ਵੀ ਤੇ ਪਰਚੇ ਵੀ ਉਹਨਾਂ ਤੇ ਹੋਏ ਆ, ਕਾਲਿਆਂ ਥਾਣੇ ਦੇ ਵਿੱਚ ਦਰਜ ਹੈ। ਸਕੂਲ ਦੀ ਚੋਰੀ ਸੀ, ਪਟਵਾਰਖਾਨੇ ਦੀ, ਹੋਰ ਵੀ ਕਈ ਚੋਰੀਆਂ ਹੋਈਆਂ। ਉਹ ਚੋਰੀਆਂ ਪੰਚਾਇਤ ਨੇ, ਖਾਸ ਕਰ ਸਰਪੰਚ ਨੇ ਬਹੁਤ ਇਹਦੇ ਵਿੱਚ ਯੋਗਦਾਨ ਦਿੱਤਾ ਔਰ ਸਾਰੇ ਚੋਰ ਜਿਨ੍ਹਾਂ ਦੇ ਪਰਚੇ ਦਰਜ।